ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਇਹ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਇਹ ਨਾਮ ਮੇਰਾ ਹੈ ਸਵਰਨ ਸਿੰਘ।
ਪਿੰਡ ਜੀ?
ਪਿੰਡ ਸਮਾਧ ਭਾਈ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ।
ਤੇ ਆਪਣਾ ਘਰ ਕਿੱਥੇ ਰਹਿ ਜਾਂਦਾ ਬਾਈ?
ਬਾਬਾ ਨਾਨਕ ਸਿੰਘ ਸਕੂਲ ਦੇ ਸਾਹਮਣੇ ਆਇਆ ਜੀ।
ਠੀਕ ਹੈ ਵੀਰੇ, ਘਰ ਦੇ ਹੀ ਹੈ ਜੀ ਪਸ਼ੂ?
ਹਾਂ, ਘਰ ਦੇ। ਇਹ ਤੀਜੇ ਸੂਏ ਹੈ।
ਸੂਆ ਕਿੰਨਾ ਜੀ ਇਹਦਾ?
ਇਹ ਤੀਜਾ ਸੂਣਾ ਜੀ ਹੁਣ।
ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਪੰਜ ਸੱਤ ਦਿਨ ਦੀ ਹੈ।
ਡੇਟ ਮੁਤਾਬਕ, ਬਾਕੀ ਇੱਕ ਦੋ ਦਿਨ ਵੱਧ ਵੀ ਸਕਦੇ, ਘੱਟ ਵੀ ਸਕਦੇ।
ਹਾਂਜੀ। ਹਾਂ, ਉਹ ਤਾਂ ਜੀ ਜਾਨਵਰ ਹੈ, ਇੱਕ ਦੋ ਦਿਨ ਵੱਧ ਘੱਟ ਹੋ ਸਕਦਾ।
ਠੀਕ ਹੈ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹ ਮੇਰੇ ਕੋਲੇ ਬਾਰਾਂ ਤੇਰਾਂ ਕਿਲੋ ਦੇਗੀ ਜੀ।
ਚੋਇਆ ਵਾ ਜੀ ਆਪਣਾ?
ਹਾਂਜੀ।
ਜਾਊ ਐ ਪਲੱਸ ਜੀ?
ਪੰਦਰਾਂ ਤੱਕ ਜਾ ਸਕਦੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਪੂਰੀ ਫੁੱਲ ਗਾਰੰਟੀ ਹੈ ਜੀ।
ਠੰਡੀ ਸੀਲ ਵੀ ਬਾਈ ਪੂਰੀ ਹੈ?
ਹਾਂਜੀ।
ਤੋਰ ਕੇ ਦਿਖਾ ਦਿਓ ਜੀ।
ਆਈ ਨਿੱਕੇ ਤੋਰੀ ਹੋਈ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਜਿਹੜਾ ਸਮਾਂ ਪਿਆ ਉਹ ਹਜੇ ਪੰਜ ਤੋਂ ਸੱਤ ਦਿਨ ਪਏ ਆ ਜੀ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ ਆ। ਸਿੰਗ ਤਾਂ ਨਹੀਂ ਹਿਲਦੇ ਬਾਈ ਇਹਦੇ? ਮੀ ਵੈਸੇ ਹੀ ਮੀਣੀ ਆ ਹਨਾ?
ਨਹੀਂ ਨਹੀਂ, ਉਹ ਆਈ ਹੈ ਜਬਾਂਦਰੀ, ਜਬਾਂਦਰੀ। ਇਹ ਮੀਣੀ ਚ ਪਾਈ ਜਾਂਦੀ ਹੈ ਜੀ।
ਹਾਂ, ਵੈਸੇ ਹੀ ਵੀਰ ਹੂੰ ਵੈਸੇ ਹੀ ਮੀਣੀ ਆ, ਪਰ ਸਿੰਗ ਨਹੀਂ ਹਿਲਦੇ। ਸੋਹਣਾ ਮੁੱਠੀ ਵਾਲਾ ਥਣ ਆ, ਤਿਆਰੀ ਵੀ ਸੋਹਣੀ ਕੀਤੀ ਆ, ਫਿਟਨੈਸ ਵਾਲਾ ਹਵਾਨਾ। ਪਿਛਲੇ ਸੂਏ ਜਿਹੜਾ ਦੁੱਧ ਦਾ ਰਿਕਾਰਡ ਆ ਜੀ ਉਹ ਬਾਰਾਂ ਕਿਲੋ ਦਾ। ਦੋ ਆ ਇੱਕ ਤੀਆ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਸੋਹਣਾ ਪਿੱਠ ਪੂੜਾ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਹੈ ਜੀ। ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਸਕਦੇ ਹੋ ਜੀ। ਬਾਕੀ ਬਾਈ ਦੱਸਦਾ ਕਿ ਠੰਡੀ ਸੀਲ। ਚਵਾਈ ਦੀ ਕਿਵੇਂ ਸੀ ਬਾਈ, ਪੋਲੀ ਸੀਗੀ?
ਪੂਰੀ ਪੋਲੀ ਹੈ ਭਾਈ, ਜਵਾਕ ਚੋਲੇ।
ਠੀਕ ਹੈ ਵੀਰੇ। ਤੇ ਕੀਮਤ ਕੀ ਰਹਿਣ ਵਾਲੀ ਜਾਇਜ਼ ਜੀ ਵੀਰੇ ਦੀ?
ਭਾਈ ਮੰਗੇ ਦੀ ਨੱਬੇ ਹਜ਼ਾਰ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਡਿਮਾਂਡ ਆ ਬਾਈ ਇਹਦੀ ਨੱਬੇ ਹਜ਼ਾਰ ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।